ਚੱਲ ਬਈ ਯਾਰ।
ਉਹ ਇੰਨਾ ਲੇਟ ਹੋ ਗਿਆ ਓਏ।
ਓ ਯਾਰ ਬਸ ਤੂੰ ਨਾ ਪੁੱਛ ਯਾਰ, ਤੂੰ ਮੈਨੂੰ ਐਂ ਦੱਸ ਆਪਾਂ ਜਾਣਾ ਕਿੱਧਰ ਦੀ ਆ?
ਆਪਾਂ ਇੱਧਰ ਦੀ ਚੱਲਾਂਗੇ, ਕੱਚੇ ਰਾਹ, ਸ਼ਾਰਟਕਟ।
ਨਹੀਂ ਨਹੀਂ, ਕੱਚੇ ਨਹੀਂ ਯਾਰ, ਜਦੋਂ ਆਪਣੇ ਕੋਲ ਕਾਗਜ਼ ਪੱਤਰ ਪੂਰੇ ਆ, ਤੂੰ ਡਰਦਾ ਕਾਹਤੋਂ? ਆਪਾਂ ਇੱਧਰ ਦੀ ਚੱਲ, ਵੱਡੇ ਮੇਨ ਰੋਡ।
ਨਹੀਂ ਭਰਾਵਾ, ਕਾਗਜ਼ ਪੱਤਰ ਕੀ ਕਰਨਗੇ, ਮੇਰੀ ਤਾਂ ਕਿਸਮਤ ਹੀ ਮਾੜੀ ਆ। ਜੇ ਇਹਨਾਂ ਦਾ ਬੱਸ ਚੱਲੇ ਨਾ ਤੇ ਮੇਰਾ ਤਾਂ ਸੁੱਤੇ ਪਏ ਦਾ ਹੀ ਚਲਾਨ ਕੱਟ ਜਾਣਗੇ। ਮੇਰੀ ਤਾਂ ਸਾਰੀ ਕਮਾਈ ਚਲਾਨਾਂ 'ਚ ਹੀ ਜਾਂਦੀ ਆ। ਨਹੀਂ ਨਹੀਂ, ਇੱਧਰ ਦੀ ਚੱਲਾਂਗੇ ਭਰਾਵਾ।
ਚੱਲ ਫਿਰ ਯਾਰ।
ਤੈਨੂੰ ਕੀ ਕਹਿਣਾ।
ਜਨਾਬ, ਮੈਨੂੰ ਅੱਜ ਇੱਕ ਗੱਲ ਦੀ ਸਮਝ ਨਹੀਂ ਲੱਗੀ।
ਅੱਛਾ।
ਅੱਜ ਆਹ ਕੱਚੇ ਰਾਹ ਤੇ ਨਾਕਾ ਕਿਉਂ ਲਾਇਆ?
ਉਹ ਜੇ ਤੈਨੂੰ ਇੰਨਾ ਪਤਾ ਹੁੰਦਾ ਤਾਂ ਅੱਜ ਨੂੰ ਥਾਣੇਦਾਰ ਨਾ ਹੁੰਦਾ ਤੂੰ। ਚਲਾਨ ਕਿੰਨੇ ਆ?
ਚਲਾਨ ਤਾਂ ਜੀ ਸੱਤ ਹੋਏ ਆ ਜੀ।
ਤੇ ਫੇਰ ਇਹ ਵੀ ਪੂਰੇ ਕਰਨੇ ਹੀ ਆ। ਤੇ ਨਾਲੇ ਨਾ ਇੱਥੋਂ ਸ਼ਾਰਟ ਰਸਤਾ ਇਹ, ਕਈਆਂ ਕੋਲੇ ਕਾਗਜ਼ ਹੈ ਨਹੀਂ, ਕਈਆਂ ਕੋਲੇ ਕੁਛ ਹੈ ਨਹੀਂ, ਬਾਕੀ ਦੋ ਨੰਬਰੀਏ ਸਾਰੇ ਇੱਧਰ ਦੀ ਲੰਘਦੇ ਆ, ਠੀਕ ਹੈ। ਅੱਜ ਆਪਾਂ ਨਾਕਾ ਇੱਥੇ ਤਾਂ ਲਾਇਆ। ਹੌਲਦਾਰਾ।
ਹਾਂਜੀ।
ਇੱਕ ਚੀਜ਼ ਦਾ ਧਿਆਨ ਹੋਰ ਰੱਖੀਂ, ਜੇ ਕੋਈ ਚਿੱਟੇ ਚੁੱਟੇ ਵਾਲਾ ਆਪਾਂ ਨੂੰ ਮਿਲ ਗਿਆ ਨਾ, ਇੱਥੇ ਧੂੰਆਂ ਕਢਾ ਕੇ ਲੈ ਕੇ ਚੱਲਾਂਗੇ।
ਕੋਈ ਗੱਲ ਨਹੀਂ ਜਨਾਬ, ਮੈਂ ਵੀ ਆਹ ਚਿੱਟੇ ਚੁੱਟੇ ਵਾਲੇ ਤੇ ਹੋਰ ਨਸ਼ੇ ਪੱਤੇ ਵਾਲੇ ਤੇ ਨਾ ਬਹੁਤ ਅੱਕਿਆ ਪਿਆ।
ਓਏ ਹੌਲਦਾਰਾ, ਆਹ ਕਿਹੜੇ ਆਈ ਜਾਂਦੇ ਆ? ਆਹ ਲੱਗਦੇ ਵੀ ਅਮਲੀ ਜਿਹੇ, ਰੋਕ ਇਹਨਾਂ ਨੂੰ।
ਜਿਹੜਾ ਧੱਕੇ ਚੜ੍ਹ ਗਿਆ ਯਾਰਾਂ ਦੇ, ਪੰਜਾਬ ਪੁਲਿਸ ਸਰਦਾਰਾਂ ਦੇ, ਜਿਹੜਾ ਧੱਕੇ ਚੜ੍ਹ ਗਿਆ।
ਓ ਰੋਕ, ਰੋਕ, ਓ ਰੋਕ ਇਹਨੂੰ, ਰੋਕ, ਰੋਕ। ਓ ਸੁਣਦਾ ਨੀ ਤੈਨੂੰ, ਰੋਕ ਇਹਨੂੰ।
ਸੁਣਦਾ ਨਹੀਂ, ਰੋਕ।
ਕਾਗਜ਼ ਪੂਰੇ ਆ? ਕਾਗਜ਼ ਦਿਖਾ।
ਹਾਂਜੀ, ਕਾਗਜ਼ ਪੂਰੇ ਆ ਜੀ, ਆਹ ਲਓ, ਦੇਖ ਲਓ।
ਫੜਾ ਉਰੇ। ਆਹ ਦੇਖੋ ਜਨਾਬ।
ਇਹਦਾ ਚਲਾਨ ਕੱਟ।
ਚਲਾਨ ਕਾਹਦਾ ਜੀ? ਪਹਿਲਾਂ ਕਾਗਜ਼ ਤਾਂ ਦੇਖ ਲਓ ਇਹਦੇ ਵਿੱਚ, ਕਾਗਜ਼ ਤਾਂ ਪੂਰੇ ਆ। ਆਹ ਦੇਖੋ ਕਾਪੀ, ਆਹ ਪ੍ਰਦੂਸ਼ਣ ਕਾਰਡ ਆ, ਵਗੈਰਾ ਵਗੈਰਾ ਸਾਰਾ ਕੁਝ ਹੀ ਆ ਜੀ, ਫਿਰ ਕਾਹਦਾ ਚਲਾਨ ਕੱਟੀ ਜਾਂਦੇ ਆ?
ਚਲਾਨ ਨਹੀਂ, ਤੇਰੇ ਤਾਂ ਦੇਸ਼ ਧਰੋਹ ਦਾ ਪਰਚਾ ਹੀ ਬਣਦਾ ਹੈ। ਅੱਗੇ ਲੋਕ ਮਸਾਂ ਕਰੋਨਾ ਤੋਂ ਬਚਾਏ ਆ ਤੇ ਤੂੰ ਆ ਨਿਰਾ ਕੈਂਸਰ ਚੱਕੀ ਫਿਰਦਾ। ਤੈਨੂੰ ਪਤਾ ਨਹੀਂ ਪੋਲੀਥੀਨ ਤੇ ਬੈਨ ਆ? ਹੌਲਦਾਰਾ, ਚਲਾਨ ਕੱਟ ਇਹਦਾ।
ਲੈ ਵੀ ਕਾਕਾ, ਹੁਣ ਜਾ ਕੇ ਟਾਈਮ ਨਾਲ ਭਰ ਆਈਂ।
ਕਮਾਲ ਹੀ ਹੋ ਗਈ ਯਾਰ। ਇਹਨਾਂ ਅੱਜ ਤਾਂ ਕਾਗਜ਼ ਪੱਤਰ ਪੂਰੇ ਸੀ, ਤਾਂ ਵੀ ਚਲਾਨ ਕੱਟਤਾ।
ਆਇਆ ਸ਼ਾਰਟਕਟ, ਤੂੰ ਵੀ ਕਹਿੰਦਾ ਸ਼ਾਰਟਕਟ ਜਾਣਾ।
ਹੋ ਜਾ ਸਟਾਰਟ ਬੈਰਗਾ, ਹੁਣ ਤੂੰ ਕਿਉਂ ਲਹੂ ਪੀਨਾ?
ਮੈਨੂੰ ਤਾਂ ਲੱਗਦਾ ਇਹ ਵੀ ਪੁਲਿਸ ਵਾਲਿਆਂ ਤੋਂ ਡਰ ਗਿਆ। ਮੇਰੇ ਕਹਿਣ ਦਾ ਮਤਲਬ ਵੀ ਠੰਡ ਆ, ਇੰਜਣ ਠਰ ਗਿਆ।
ਯਾਰ ਕਮਾਲ ਹੀ ਹੋ ਗਈ ਯਾਰ। ਯਾਰ ਕਾਗਜ਼ ਪੱਤਰ ਵੀ ਪੂਰੇ ਆ, ਭੈਣਾ ਤਾਂ ਵੀ ਚਲਾਨ ਕੱਟਿਆ ਗਿਆ ਯਾਰ। ਰਹਿੰਦਾ ਖੁੰਦਾ ਹੁਣ ਆਹ ਨਹੀਂ ਚੱਲਦਾ।
ਉਹ ਵਾਕਈ ਤੇਰੀ ਤਾਂ ਕਿਸਮਤ ਮਾੜੀ ਆ, ਮੈਂ ਨਹੀਂ ਉਹ ਭਰਾਵਾ ਤੇਰੇ ਨਾਲ ਆਉਂਦਾ।
<laughs> No, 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 no. <laughs>